ਤੇ
ਪਹਿਲਾਂ ਸਰ, ਜੀ ਆਇਆਂ ਨੂੰ ਜੀ।
ਹਾਂਜੀ।
Welcome ਜੀ ਤੁਹਾਨੂੰ।
ਧੰਨਵਾਦ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਸਭ ਤੋਂ ਪਹਿਲਾਂ ਧੰਨਵਾਦ ਤੁਹਾਡਾ ਵੀ ਸਾਡੇ ਸੱਦੇ ਤੇ ਤੁਸੀਂ ਸਾਰੇ ਇੱਥੇ ਹਾਜ਼ਰ ਹੋਏ ਹੋ। ਤੇ ਕੱਲ ਮੈਂ ਸ਼ਾਮ ਨੂੰ ਇੱਥੇ Amritsar ਪਹੁੰਚ ਗਿਆ ਸੀਗਾ, ਬਟ ਕੁਝ ਉੱਥੇ ਚੰਡੀਗੜ੍ਹ ਵੀ ਮੀਂਹ ਪੈ ਗਿਆ ਥੋੜਾ। ਮੈਂ ਚੀਫ ਸੈਕਟਰੀ ਸਾਹਿਬ ਨੂੰ ਵੀ ਮਿਲਣਾ ਸੀਗਾ, ਕੁਝ ਮੀਟਿੰਗਸ ਡਿਲੇ ਹੋਣ ਕਰਕੇ ਸਾਡਾ ਥੋੜਾ ਸ਼ਡਿਊਲ, ਮੈਂ ਫਿਰ ਅੱਜ ਹੀ ਫਾਰਮਲੀ ਜੁਆਇਨ ਕਰ ਪਾਇਆ। ਸੋ ਕੱਲ ਜੁਆਇਨ ਕਰਨ ਤੋਂ ਪਹਿਲਾਂ ਮੈਂ ਦਰਬਾਰ ਸਾਹਿਬ ਮੱਥਾ ਟੇਕਿਆ, ਬਲੇਸਿੰਗਸ ਲਿੱਤੀ। ਦੁਰਗਿਆਣਾ ਮੰਦਿਰ ਵੀ ਮੈਂ ਗਿਆ, ਉੱਥੋਂ ਤੋਂ ਵੀ ਬਲੇਸਿੰਗਸ ਲਿੱਤੀਆਂ ਨੇ, ਕਿਉਂਕਿ ਇਹ ਹੋਲੀ ਸਿਟੀ ਦੇ ਵਿੱਚ ਜਿਹੜਾ ਹੈਗਾ ਕੰਮ ਨੂੰ ਮੈਨੂੰ ਲੱਗਦਾ ਵਰਸ਼ਿਪ ਦੀ ਤਰ੍ਹਾਂ ਦੇਖਿਆ ਜਾਂਦਾ ਹੈ। ਸੋ ਮੈਂ ਬੜਾ ਹੀ ਆਪਣੇ ਆਪ ਨੂੰ ਭਾਗਿਆਸ਼ਾਲੀ, ਸੌਭਾਗਿਆਵਾਨ ਸਮਝਦਾ ਵੀ ਗੁਰੂ ਦੀ ਨਗਰੀ ਨੂੰ ਦੀ ਸੇਵਾ ਕਰਨ ਲਈ ਮੈਨੂੰ ਮੌਕਾ ਮਿਲਿਆ। ਸੋ ਬਰੀਫਲੀ ਮੈਂ ਆਪਣਾ ਥੋੜਾ ਜਿਹਾ ਬੈਕਗ੍ਰਾਉਂਡ ਤੁਹਾਨੂੰ ਦੱਸਣਾ ਚਾਹਾਂਗਾ। ਮੈਂ ਬਿਲੋਂਗ ਕਰਦਾ ਗੰਗਾਨਗਰ ਡਿਸਟ੍ਰਿਕਟ, ਰਾਜਸਥਾਨ ਨੂੰ and I am married in Punjab. My wife, she is Joint Commissioner Income Tax. She is of two thousand eleven batch ਤੇ ਹੁਸ਼ਿਆਰਪੁਰ ਨੂੰ ਬਿਲੋਂਗ ਕਰਦਾ ਨੇ, ਤਾਂ ਮੇਰੇ ਸਹੁਰੇ ਹੁਸ਼ਿਆਰਪੁਰ ਨੇ। So Punjab is kind of a home cadre for me. Schooling ਮੇਰੀ ਸਾਰੀ ਗੰਗਾਨਗਰ ਤੋਂ ਹੀ ਹੋਈ ਹੈ। ਉਸ ਤੋਂ ਬਾਅਦ ਮੇਰੀ ਗ੍ਰੈਜੂਏਸ਼ਨ ਕਿਰੋੜੀਮਲ ਕਾਲਜ ਦਿੱਲੀ ਤੋਂ ਮੈਂ ਜੀਓਗ੍ਰਾਫੀ ਆਨਰਸ 'ਚੋਂ ਮੈਂ ਆਪਣੀ ਗ੍ਰੈਜੂਏਸ਼ਨ ਕੀਤੀ ਹੈ। ਉਸ ਤੋਂ ਬਾਅਦ ਮੈਂ ਐਮ ਬੀ ਏ ਕੀਤੀ ਆਪਣੀ ਨਾਰਸੀ ਮੋਨਜੀ ਇੰਸਟੀਚਿਊਟ ਆਫ ਮੈਨੇਜਮੈਂਟ ਸਟੱਡੀਜ਼, ਮੁੰਬਈ ਤੋਂ। ਫਿਰ ਮੈਂ ਪ੍ਰਾਈਵੇਟ ਸੈਕਟਰ ਨਾਲ ਕੰਮ ਕੀਤਾ। ਤਿੰਨ ਸਾਲ ਮੈਂ ਜੌਬ ਕਰ ਰਿਹਾ ਸੀਗਾ ਕੋਟਕ ਮਹਿੰਦਰਾ ਗਰੁੱਪ ਦੇ ਨਾਲ at their corporate headquarter in Mumbai and ਦੋ ਸਾਲ ਮੈਂ ਦਿੱਲੀ ਦੇ ਵਿੱਚ ਕੋਟਕ ਮਹਿੰਦਰਾ ਗਰੁੱਪ ਨਾਲ ਹੀ ਕੰਮ ਜੌਬ ਕੀਤੀ। ਫਿਰ then in two thousand nine I joined in the Indian Revenue Service. ਪਹਿਲਾਂ ਮੇਰਾ ਸਿਲੈਕਸ਼ਨ I R S 'ਚ ਹੋਇਆ and subsequently in two thousand ten batch ਮੈਨੂੰ I A S ਦੇ ਵਿੱਚ ਮੇਰਾ ਸਿਲੈਕਸ਼ਨ ਹੋ ਗਿਆ and I got allocated to Punjab cadre. Starting ਮੇਰੀ ਐਸ ਡੀ ਐਮ ਤੋਂ ਲੈ ਕੇ ਮਿਊਨਿਸਪਲ ਕਮਿਸ਼ਨਰ ਲੁਧਿਆਣਾ ਤੱਕ ਮੈਂ ਲੁਧਿਆਣਾ ਡਿਸਟ੍ਰਿਕਟ 'ਚ ਹੀ ਪੋਸਟਡ ਰਿਹਾ। ਉੱਥੇ ਹੀ S D M Samrala, S D M Payal, then Additional Commissioner Nagar Nigam Ludhiana, ਫਿਰ ਕਮਿਸ਼ਨਰ ਨਗਰ ਨਿਗਮ ਲੁਧਿਆਣਾ, ਮੈਂ ਉੱਥੇ ਸਰਵ ਕੀਤਾ। ਉਸ ਤੋਂ ਬਾਅਦ ਐਜ਼ ਫਸਟ ਡਿਸਟ੍ਰਿਕਟ ਮੈਂ DC ਬਠਿੰਡਾ ਪੋਸਟਡ ਰਿਹਾ। ਬਠਿੰਡੇ ਤੋਂ ਬਾਅਦ I became D C at Barnala, then I became D C at Sangrur, then D C at Jalandhar. ਸੋ ਇਹ ਚਾਰ ਡਿਸਟ੍ਰਿਕਟ 'ਚ ਮੈਨੂੰ ਡੀ- ਬਤੌਰ DC ਸੇਵਾ ਕਰਨ ਦਾ ਮੌਕਾ ਮਿਲਿਆ। ਉਸ ਤੋਂ ਬਾਅਦ ਲਾਸਟ ਈਅਰ ਮੇਰੀ ਜੁਲਾਈ ਦੇ ਵਿੱਚ ਪੋਸਟਿੰਗ ਹੋ ਗਈ ਬਤੌਰ Director Food and Civil Supplies। ਮੇਰੀ ਚੰਡੀਗੜ੍ਹ ਪੋਸਟਿੰਗ ਹੋ ਗਈ, so we are all settled there and ਹੁਣ ਜਿਹੜਾ ਹੈਗਾ ਮੈਨੂੰ ਗੁਰੀ ਗੁਰੂ ਦੀ ਨਗਰੀ ਦਾ ਸੇਵਾ ਕਰਨ ਦਾ ਮੌਕਾ ਮਿਲਾ। I am back in the field. So being an ਮੈਨੂੰ ਜਿਹੜਾ ਇਹ ਤਜਰਬੇ ਦਾ ਮੌਕਾ ਮਿਲਿਆ, ਇਸ ਕਰਕੇ ਕਾਫੀ ਸਾਰੇ ਆਫੀਸਰਸ ਮੇਰੇ ਨਾਲ ਆਲਰੇਡੀ ਜੌਬ ਕਰ ਚੁੱਕੇ ਨੇ। ਹਰਪ੍ਰੀਤ ਜਿਹੜੇ ਏਡੀਸੀ ਜਨਰਲ ਸੀਗੇ, ਇਹ ਮੇਰਾ ਅੰਡਰ ਟ੍ਰੇਨੀ IAS ਆਫੀਸਰ ਸੀਗਾ ਜਦੋਂ ਮੈਂ DC ਜਲੰਧਰ ਸੀਗਾ, so he was my under trainee. ਮਨ ਕੰਵਲ ਵੀ ਮੇਰਾ ਬਤੌਰ ਐਸਡੀਐਮ ਸਰਵ ਕਰ ਚੁੱਕਾ ਹੈ ਮੇਰੇ ਨਾਲ। ਇਹ ਬਰਨਾਲੇ ਅਸੀਂ ਦੋ ਜ਼ਿਲ੍ਹਿਆਂ 'ਚ we have served together, Bathinda and Barnala.
Bathinda and Barnala.
So we have served together. So a lot of the officers ਜਿਹੜੇ ਹੁਣ ਇੱਥੇ Amritsar ਦੇ ਵਿੱਚ ਪੋਸਟਡ ਨੇ, they have worked with me. So ਮੈਨੂੰ ਲੱਗਦਾ ਹੈ ਇਹਨਾਂ ਦੇ ਸਾਰਿਆਂ ਦੀ ਸਪੋਰਟ ਸਦਕਾ ਐਂਡ ਮੀਡੀਆ ਦੇ ਸਹਿਯੋਗ ਸਦਕਾ ਅਸੀਂ ਹੋਰ ਬਿਹਤਰ ਕਰਨ ਦੀ ਕੋਸ਼ਿਸ਼ ਕਰਾਂਗੇ। ਅਤੇ ਬਾਕੀ ਜਿੱਦਾਂ ਗੌਰਮੈਂਟ ਦੇ ਫਲੈਗਸ਼ਿਪ ਪ੍ਰੋਗਰਾਮ ਰਹਿੰਦੇ ਨੇ, ਸੋ ਇੱਕ ਤਾਂ ਮੈਂ ਸੇਵਾ ਕੇਂਦਰਾਂ ਦੀ ਪੈਂਡੈਂਸੀ ਨੂੰ ਲੈ ਕੇ ਜਿਸ ਡਿਸਟ੍ਰਿਕਟ 'ਚ ਵੀ ਪੋਸਟਡ ਰਿਹਾ, ਮੈਂ ਬੜਾ ਪਰਸਨਲੀ ਫੋਲੋ ਅਪ ਲਿੱਤਾ, ਕਿਉਂਕਿ ਮੈਂ ਸਮਝਦਾ ਕਿ ਦੇਖੋ ਜੀ, DC ਜਾਂ ਕਿਸੇ ਹੋਰ ਇੰਸਟੀਟਿਊਸ਼ਨ ਦੇ ਵਿੱਚ ਜਿਹੜਾ ਫੁੱਟਫਾਲ ਰਹਿੰਦਾ ਉਹ ਦਸ ਪਰਸੈਂਟ ਬੰਦੇ ਤੁਹਾਨੂੰ ਪਰਸਨਲੀ ਮਿਲ ਪਾਉਂਦੇ ਨੇ। ਨੱਬੇ ਪਰਸੈਂਟ ਕੋਈ ਵੀ ਸ਼ਹਿਰ ਦੇ ਵਿੱਚ ਜਿਸ ਨੂੰ ਵੀ ਨਾਰਮਲ ਗੌਰਮੈਂਟ ਦੇ ਨਾਲ ਇੰਟਰੈਕਸ਼ਨ ਹੈ, ਉਹ ਸੇਵਾ ਕੇਂਦਰ ਅਤੇ ਫਰਦ ਕੇਂਦਰ ਦੇ ਵਿੱਚ ਹੁੰਦਾ। ਜੇਕਰ ਸੌ ਬੰਦਾ ਘਰੋਂ ਤੁਰਦਾ ਹੈ ਵੀ ਗੌਰਮੈਂਟ ਦੇ ਨਾਲ ਕੁਝ ਕੰਮ ਹੈ, ਤਾਂ ਨੱਬੇ will and at ਸੇਵਾ ਕੇਂਦਰ ਐਂਡ ਪੀ ਐਲ ਆਰ ਐਸ। ਉੱਥੋਂ ਦੀ ਪੈਂਡੈਂਸੀ ਨੂੰ ਜੇਕਰ ਤੁਸੀਂ ਰੂਟੀਨ ਦੇ ਵਿੱਚ ਲੋਐਸਟ ਰੱਖੋ ਐਂਡ ਜਿਹੜਾ ਮੰਨ ਲਓ ਕਿਸੇ ਸਰਵਿਸ ਦੇ ਵਿੱਚ ਪੰਦਰਾਂ ਦਿਨਾਂ ਦਾ ਸਮਾਂ ਹੈ, ਕਿਸੇ ਦੇ ਵਿੱਚ ਤੀਹ ਦਿਨਾਂ ਦਾ ਸਮਾਂ, ਉਹ ਮਿਲ ਜਾਵੇ ਤੇ ਤੁਹਾਡੇ ਕੋਲ ਸ਼ਾਇਦ ਆਉਣ ਦੀ ਲੋੜ ਹੀ ਨਾ ਪਵੇ। ਸੋ ਇਸ ਕਰਕੇ ਪੈਂਡੈਂਸੀ ਨੂੰ ਲੈ ਕੇ I have been very serious in every district, ਕਿਉਂਕਿ ਮੈਨੂੰ ਚਾਹੁੰਦਾ ਵੀ ਇਹ system should deliver rather than ਬੰਦਾ ਆ ਕੇ ਕਿਸੇ ਵੀ ਆਫਿਸ ਦੇ ਵਿੱਚ ਅਪਰੋਚ ਕਰੇ। ਉਸ ਤੋਂ ਇਲਾਵਾ ਜਿਹੜੇ ਹੈਗੇ ਰੂਟੀਨ ਦੇ ਕੰਮ ਤਾਂ ਚਲੋ ਚੱਲਦੇ ਹੀ ਰਹਿੰਦੇ, ਬਟ ਹਰੇਕ ਗੌਰਮੈਂਟ ਦੇ ਆਪਣੇ ਫਲੈਗਸ਼ਿਪਸ ਪ੍ਰੋਗਰਾਮ ਹੁੰਦੇ ਨੇ। ਹੁਣ ਜਿੱਦਾਂ ਇੱਥੇ ਮੁਹੱਲਾ ਕਲੀਨਿਕਸ, ਆਮ ਆਦਮੀ ਕਲੀਨਿਕਸ ਜਿਹੜੇ ਹੈਗੇ, ਉਹ ਗੌਰਮੈਂਟ ਦਾ ਫਲੈਗਸ਼ਿਪ ਪ੍ਰੋਗਰਾਮ ਹੈ। ਵੱਖ-ਵੱਖ ਡਿਪਾਰਟਮੈਂਟਸ ਦੇ ਹੁਣ ਪਿੱਛੇ ਵੀ ਡੀਸੀਜ਼ ਦਾ ਰਿਵਿਊ ਵੀ ਹੋਇਆ। ਇੰਸੀਡੈਂਟਲੀ ਮੈਂ ਆਪਣੇ ਡਿਪਾਰਟਮੈਂਟ ਦੀ ਸਾਈਡ ਤੋਂ ਉੱਥੇ ਹਾਜ਼ਰ ਸੀਗਾ। ਸੋ ਕਾਫੀ ਸਾਰੇ ਜਿੱਦਾਂ ਹੁਣ ਮੈਂ ਫੂਡ ਡਿਪਾਰਟਮੈਂਟ ਦੀ ਗੱਲ ਕਰਾਂ ਤੇ ਇੱਕ ਤਾਂ ਡੀਨੋਵੋ ਸਰਵੇ ਚੱਲ ਰਿਹਾ। ਹੁਣ ਆਟਾ ਦਾਲ ਕਾਰਡ ਜਿਹੜੇ ਕਹਿ ਲਓ ਸਮਾਰਟ ਕਾਰਡ ਸੀਗੇ, ਉਹ ਸਾਰਿਆਂ ਦਾ ਹੁਣ ਦੁਬਾਰਾ ਤੋਂ ਰੀਵੈਰੀਫਿਕੇਸ਼ਨ ਹੋ ਰਹੀ ਸੀ, ਕਿਉਂਕਿ ਜਿਹੜੀ ਪਿੱਛੇ ਵੈਰੀਫਿਕੇਸ਼ਨ ਹੋਈ ਉਸ ਦੇ ਵਿੱਚ ਕੋਈ ਸ਼ਿਕਾਇਤਾਂ ਆਈਆਂ ਵੀ ਇਹ ਠੀਕ ਨਹੀਂ, ਇਹ ਗਲਤ ਕਾਰਡ ਕੱਟੇ ਗਏ। ਹੁਣ ਸੀ ਐਮ ਸਾਹਿਬ ਨੇ ਅਨਾਉਂਸ ਕੀਤਾ ਹੈ ਕਿ ਮੇਬੀ ਤੁਹਾਡਾ ਅਕਤੂਬਰ ਐਂਡ ਦੇ ਵਿੱਚੋਂ ਡੀਨੋਵੋ ਸਰਵੇ ਚਾਲੂ ਹੋ ਜਾਣਾ ਹੈ। ਜਿੰਨੇ ਕਾਰਡ ਨੇ ਐਨ ਐਫ ਐਸ ਏ ਦੇ, ਉਹ ਸਾਰੇ ਦੇ ਸਾਰੇ ਇੱਕ ਵਾਰ ਸਟੈਂਡ ਬਾਏ 'ਤੇ ਰਹਿਣਗੇ, ਜਿਹੜੇ ਹੈਗੇ ਉਹ ਤਾਂ ਸਿਸਟਮ ਦੇ ਵਿੱਚ, ਬਟ ਫਰੈਸ਼ ਸਰਵੇ ਚਾਲੂ ਹੋਣਾ ਐਂਡ ਸਾਰੇ ਜਿਹੜਾ ਹੈਗਾ ਇਹਦਾ ਪ੍ਰੋਸੈਸ ਨੂੰ ਨਵੇਂ ਸਿਰੇ ਤੋਂ ਕੰਪਲੀਟ ਕੀਤਾ ਜਾਊਗਾ। ਇਸ ਟਾਈਮ ਅਸੀਂ in the middle of procurement season ਹੈ, ਸੋ ਜਿਹੜਾ ਝੋਨੇ ਦੀ ਲਿਫਟਿੰਗ ਕਰਾਉਣਾ ਬੜੀ ਇੰਪੋਰਟੈਂਟ ਹੈ। Across Punjab procurement is an important issue. So ਇਹ ਚਾਰੇ ਚੱਲ ਰਹੇ। ਬਾਕੀ ਫਲੱਡਸ ਨੂੰ ਲੈ ਕੇ ਕੰਪਨਸੇਸ਼ਨ ਚੱਲ ਰਿਹਾ ਹੈ। ਤੁਹਾਡੇ ਐਨ ਐਚ ਏ ਆਈ ਦੇ ਪ੍ਰੋਜੈਕਟਸ ਨੇ, ਪਰਸੋਂ ਗਡਕਰੀ ਸਾਹਿਬ ਵੀ ਆ ਰਹੇ ਨੇ ਟੂ ਰਿਵਿਊ ਦੀ ਦਿੱਲੀ ਕਟਰਾ, ਇੱਥੇ ਉਹਨਾਂ ਦੇ ਵੀ ਵਿਜ਼ਿਟ ਹੈ। ਸ਼ਾਇਦ ਉਸ ਵਿਜ਼ਿਟ ਦੇ ਵਿੱਚ ਸੀ ਐਮ ਸਾਹਿਬ ਵੀ ਹੋਣ, ਜਿਹੜੀ ਇੰਟੀਮੇਸ਼ਨ ਪ੍ਰਾਇਰ ਆਈ ਹੈ।
ਸੋ ਐਂਡ ਬਾਕੀ ਜਿਹੜਾ ਹੈਗਾ, ਕੁਝ ਜਿਹੜੇ ਇਸ਼ੂਜ਼ ਹੁੰਦੇ ਨੇ, ਉਹ ਡਿਸਟ੍ਰਿਕਟ ਸਪੈਸੀਫਿਕ ਹੁੰਦੇ ਨੇ। ਸੋ ਹੁਣ ਤੱਕ ਜਿਹੜੀ ਮੇਰੀ ਮੈਨੂੰ ਇਨਫੋਰਮੇਸ਼ਨ ਦਿੱਤੀ ਗਈ ਹੈ ਵੀ Amritsar ਦੇ ਵਿੱਚ ਯੂਨਿਟੀ ਮਾਲ ਦਾ ਇਸ਼ੂ ਹੈ। ਇੱਕ ਇਸ਼ੂ ਚੱਲ ਰਿਹਾ ਇੱਥੇ ਕਿ Amritsar ਨੂੰ ਲੌਂਗ ਟਰਮ ਦੇ ਵਿੱਚ developing Amritsar as a wedding destination is also government ਦੇ ਤਰਜੀਹ 'ਚ ਹੈ ਵੀ Amritsar ਨੂੰ ਕਿੱਦਾਂ ਇੱਕ ਵੈਡਿੰਗ ਡੈਸਟੀਨੇਸ਼ਨ ਵੀ ਬਣਾਇਆ ਜਾਵੇ, ਤਾਂ ਕਿ ਇੱਥੇ ਟੂਰਿਜ਼ਮ ਹੋਰ ਵਧੇ ਅਤੇ ਸ਼ਹਿਰ ਨੂੰ ਇਨਕਮ ਆਵੇ। ਇਹ ਵੀ ਹੈ। ਇੱਥੇ ਜਿਹੜਾ ਰਾਮ ਤੀਰਥ ਮਿਸ਼ਨ ਹੈ, ਉੱਥੇ ਵੀ ਜਿਹੜਾ ਹੈ ਡਿਵਲਪਮੈਂਟ ਦੀ ਹੈ, ਕੁਝ ਡਿਵਲਪਮੈਂਟ ਪ੍ਰੋਜੈਕਟਸ ਚੱਲ ਰਹੇ ਨੇ। ਵਾਲਮੀਕੀ ਉਤਸਵ ਜਿਹੜਾ ਪ੍ਰਗਟ ਦਿਵਸ ਨੂੰ ਲੈ ਕੇ ਫੰਕਸ਼ਨ ਹੁੰਦਾ ਹੈ, ਸ਼ੋਭਾ ਯਾਤਰਾ ਨਿਕਲਦੀ, ਤਾਂ ਕੁਝ ਕੁਝ ਸ਼ਹਿਰ ਨੂੰ ਲੈ ਕੇ ਜਿਹੜੇ ਸ਼ਹਿਰ ਸਪੈਸੀਫਿਕ, ਡਿਸਟ੍ਰਿਕਟ ਸਪੈਸੀਫਿਕ ਪ੍ਰੋਜੈਕਟਸ ਹੁੰਦੇ ਨੇ, ਉਹਨਾਂ ਨੂੰ ਵੀ ਤਰਜੀਹ ਦੇਣਾ, ਗੌਰਮੈਂਟ ਦੇ ਡਿਵਲਪਮੈਂਟਲ ਪ੍ਰੋਜੈਕਟਸ ਨੂੰ ਰਿਵਿਊ ਕਰਨਾ, ਇਹ ਸਾਰਿਆਂ ਨੂੰ ਅਸੀਂ ਪ੍ਰਾਇਰਟੀ 'ਤੇ ਲਵਾਂਗੇ। And this is the first time ਮੇਰੀ ਪੋਸਟਿੰਗ।